ਇਹ ਸਟਿੰਗ, ਸਟਿੰਗ, ਇਹ ਸਟਿੰਗ ਹੈ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ ਵੀ ਪੰਜ ਛੇ ਤੋਂ ਸੱਤ, ਛੇ ਸੱਤ ਦੁਕਾਨਾਂ ਹੋਣਗੀਆਂ। ਹਰ ਇੱਕ ਦੁਕਾਨ ਦੇ ਉੱਪਰ ਇਹ ਤਿੰਨ ਪੇਟੀਆਂ ਲੱਗਦੀਆਂ ਨੇ, ਤਿੰਨ ਤੋਂ ਚਾਰ ਪੇਟੀਆਂ। ਕਹਿਣ ਦਾ ਭਾਵ ਮੈਨੂੰ ਲੱਗਦਾ ਇਹ 20-30 ਪੇਟੀਆਂ ਸਾਡੇ ਪਿੰਡ ਦੇ ਵਿੱਚ ਇਹ ਲੱਗਦੀਆਂ ਨੇ ਸਟਿੰਗ ਦੀਆਂ। ਸਾਡੇ ਪਿੰਡ ਦੀ ਗੱਲ ਨਹੀਂ, ਹਰੇਕ ਪਿੰਡ ਦੇ ਵਿੱਚ ਇਹ ਬਹੁਤ ਵੱਡੀ ਪੱਧਰ ਤੇ ਵਿਕ ਰਹੀ ਆ। 250 ml ਦੀ ਸਟਿੰਗ ਆ ਇਹ, 20 ਰੁਪਏ ਦੀ ਸਟਿੰਗ ਆ ਇਹ। ਜੇ ਆਪਾਂ ਗੱਲ ਕਰੀਏ, 250 ml ਦੀ ਹੈ, ਜੇ ਦੋ ਦੀ ਗੱਲ ਕਰੀਏ ਅੱਧਾ ਲੀਟਰ ਹੋ ਗਿਆ 40, ਤੇ ਜੇ ਆਪਾਂ ਚਾਰ ਦੀ ਗੱਲ ਕਰੀਏ ਤਾਂ ਚਾਰ ਦਾ ਜਿਹੜੀਆਂ ਹੈ, ਚਾਰ ਦਾ ਹੋ ਗਿਆ 1 ਲੀਟਰ, 80 ਰੁਪਏ ਦਾ ਲੀਟਰ ਹੋ ਗਿਆ। 80 ਰੁਪਏ ਦਾ ਜਿਹੜਾ ਲੀਟਰ ਇਹ ਬਣ ਗਿਆ ਸਟਿੰਗ ਤੁਸੀਂ ਪੀ ਰਹੇ ਹੋ। ਤੁਸੀਂ ਮੈਨੂੰ ਇਹ ਦੱਸੋ ਵੀ 50-55 ਰੁਪਏ, ਆਪਣੇ 60 ਰੁਪਏ ਦੁੱਧ ਵਿਕਦਾ, ਦੁੱਧ ਪੀ ਲਓ। ਆ ਕਿੰਨੀ ਤੁਹਾਡੇ ਨੁਕਸਾਨਦਾਇਕ ਆ ਤੁਹਾਡੇ ਲਈ, ਇਹ ਕਿੰਨੀ ਨੁਕਸਾਨਦਾਇਕ ਆ। ਜਿਵੇਂ ਮੰਨ ਕੇ ਚੱਲ ਕਿਸੇ ਨੇ ਜਾਂ ਤਾਂ ਚਿੱਟਾ ਪੀ ਲਿਆ, ਜਾਂ ਕੋਈ ਗੋਲੀ ਖਾ ਲਈ, ਜਾਂ ਕੁਝ ਵੀ ਖਾ ਲਿਆ, ਜਾਂ ਕੁਝ ਆਪਣਾ ਮਾੜੇ ਮੋਟੀ ਕੋਈ ਚਮਚਾ ਲਾ ਲਿਆ, ਲਾਉਣ ਤੋਂ ਬਾਅਦ ਸਟਿੰਗ ਪੀਂਦੇ ਨੇਗੇ। ਸਟਿੰਗ ਕੰਮ ਕਰਦੇ ਆ ਖੋਰਨ ਦਾ, ਨਸ਼ਾ ਕਰਕੇ ਫਿਰ ਇਹ ਪੀਂਦੇ ਨੇ। ਇਸ ਤੋਂ ਬਾਅਦ ਸੁੱਕਾ ਸਮਾਨ ਚੱਕ ਕੇ। ਇਹ ਬਹੁਤ ਨੁਕਸਾਨਦਾਇਕ ਹੈ। ਕੱਲਾ ਇਹ ਕੈਮੀਕਲ ਵਿੱਚ ਪਾ ਕੇ ਤਿਆਰ ਕਰੀ ਹੋਈ ਹੈ, ਬਹੁਤ ਮਾਰੂ ਮਾਰੂ ਸਾਬਤ ਹੋ ਰਹੀ ਹੈ। ਕੋਈ ਦੁੱਧ ਪੀ ਲਓ, ਕੋਈ ਜੂਸ ਪੀ ਲਓ, ਕੋਈ ਤਾਜ਼ਾ ਕਢਾ ਕੇ ਜੂਸ ਪੀ ਲਓ। ਮਰਦੇ ਤਾਂ ਤੁਸੀਂ ਆਪ ਹੋ। 30 ਰੁਪਏ ਦਾ ਗਲਾਸ ਜੂਸ ਦਾ ਵਧੀਆ 40 ਰੁਪਏ ਦਾ ਮਿਲ ਜਾਂਦਾ। ਚਲ ਵੱਧ ਤੋਂ ਵੱਧ ਜੇ ਵਧੀਆ 50 ਰੁਪਏ ਦਾ ਮਿਲ ਜਾਂਦਾ। ਪਰ ਆਹ ਤੁਸੀਂ ਸਟਿੰਗਾਂ ਦੋ ਦੋ ਤਿੰਨ ਤਿੰਨ ਖਿੱਚੀ ਜਾਂਦੇ ਹੋ। ਮੈਨੂੰ ਲੱਗਦਾ ਵੀ ਇਹ 15 ਸਾਲ ਤੋਂ ਲੈ ਕੇ 22-23 ਸਾਲ ਤੱਕ ਦੇ ਨੌਜਵਾਨ ਤਾਂ ਬਾਹਲੇ ਪੀਂਦੇ ਨੇ। ਸਾਰੇ ਇਹ ਪੀ ਤੁਰੇ ਜਾਂਦੇ ਨੇ ਕਿ ਇਹ ਬਹੁਤ ਹਾਨੀਕਾਰਕ ਹੈ। ਕੀ ਪੀ ਜਾਂਦੇ ਹੋ? ਜਿੰਨੇ ਵੀ ਤੁਸੀਂ ਕੋਕ ਸ਼ੋਕ ਜਿੰਨਾ ਵੀ ਤੁਸੀਂ ਕੁਝ ਪੀਂਦੇ ਹੋ, ਬਹੁਤ ਹਾਨੀਕਾਰਕ ਹੈ। ਇੰਨੀਆਂ ਵਿਕਦੀਆਂ ਨੇ ਸਟਿੰਗਾਂ, ਇੰਨੀਆਂ ਪੀਂਦੇ। ਤੂੰ ਤਾਂ ਨਹੀਂ ਪੀਂਦਾ ਸਟਿੰਗ? ਸਹੁੰ ਖਾ ਮਾਰੇ। ਹੈਂ? ਇੱਧਰ ਆ, ਇੱਧਰ ਸਟੋਰੀ ਚ ਆ। ਪੱਕਾ ਨਹੀਂ ਪੀਂਦਾ ਤੂੰ?
ਨਾ, ਮੈਂ ਕਦੇ ਪੀਤੀ ਨਹੀਂ।
ਦੇਖ ਲਾ।
ਕੋਕ।
ਕੋਕ, ਕੋਕ ਚ ਕੀ ਗਾਂ ਕੋਈ ਤਾਕਤ ਆ?
ਕੋਕ ਨਾਲ ਸਹੀ ਹੈ ਇਹ।
ਉਹ ਭਰਾਵਾ, ਇਹ ਸਾਰੇ ਕੈਮੀਕਲਾਂ ਤੋਂ ਤਿਆਰ ਕਰੀਆਂ ਹੋਈਆਂ ਚੀਜ਼ਾਂ ਨੇਗੀਆਂ।
ਇਹ ਨਹੀਂ ਸਹੀ ਹੈਗੀ।
ਕੋਈ ਘਰ ਦਾ ਦੁੱਧ ਪੀ ਲਓ, ਕੋਈ ਜੂਸ ਪੀ ਲਓ, ਕੋਈ ਫਰੂਟ ਖਾ ਲਓ। ਆਹ ਨਾ ਜਾਂ ਹੱਥ ਨੇ ਦਾਰੂ ਖਿੱਚ ਲੈਂਦੇ ਨੇ ਜਾਂ ਉਹਨਾਂ ਦੇ ਖਿੱਚ ਲੈਂਦੇ ਨੇ। ਕਦੋਂ ਤੁਸੀਂ ਸਿੱਧੇ ਰਾਹ ਪਾਵੋਗੇ? ਆਹ ਚੀਜ਼ਾਂ ਪੀ ਪੀ ਆਪਦਾ ਸਰੀਰ ਗਾਲੀ ਜਾਂਦੇ ਹੋ। ਮੈਂ ਨਾ ਤੁਹਾਨੂੰ ਗੱਲ ਦੱਸਦਾ, ਮੈਨੂੰ ਡਾਕਟਰ ਕੋਲ ਜਾਣਾ ਪੈਂਦਾ, ਪਰ ਜਿੰਨੀਆਂ ਪ੍ਰੋਬਲਮਾਂ ਨਾ ਮੈਂ ਕਈ ਵਾਰ ਸਾਹਮਣਾ ਕਰਦਾ ਨਾ, ਮੈਂ ਕਰਦਾ। ਮੈਂ ਸਰੀਰ ਦੀ ਬਹੁਤ ਜ਼ਿਆਦਾ ਪਹਿਲਾਂ ਫਿਟਨੈਸ ਰੱਖੀ ਹੋਈ ਸੀ, ਹੁਣ ਮੈਨੂੰ ਮਿਲਣਾ ਗਿਲਣਾ, ਉਹ ਕਰਨਾ, ਉਹ ਕਰਨਾ, ਜਿੰਨੀ ਮੇਰੀ ਜ਼ਿੰਦਗੀ 'ਚ ਸਟ੍ਰੈਸ ਆ ਜਾਂ ਕੰਮ ਨੇ ਬਹੁਤ ਨੇ, ਪਰ ਆਹ ਬਹੁਤ ਨੁਕਸਾਨਦਾਇਕ ਹੈ। ਸਟਿੰਗ ਜੀ ਪੀਣੋਂ ਛੱਡੋ, ਸਾਰਿਆਂ ਨੂੰ ਬੇਨਤੀ ਹੈ ਇਹ। ਜਿੰਨੇ ਵੀ ਪਿੰਡਾਂ 'ਚ ਵਿਕ ਰਹੇ, ਜਿੰਨੇ ਵੀ ਤੁਸੀਂ ਮੈਨੂੰ ਪਿਆਰ ਕਰਦੇ ਹੋ ਨੌਜਵਾਨ ਸਾਰੇ, ਛੋਟੇ ਵੱਡੇ ਭਰਾ, ਇਹ ਬਹੁਤ ਹਾਨੀਕਾਰਕ ਹੈ। ਇਸ ਕਰਕੇ ਤੁਸੀਂ ਕੋਈ ਚੰਗੀ ਚੀਜ਼ ਖਾਓ ਪੀਓ, ਤੇ ਇਹੀ ਤੁਹਾਨੂੰ ਮੇਰੀ ਬੇਨਤੀ ਆ। ਆਹ ਸਟਿੰਗਾਂ ਸਟੁੰਗਾਂ ਦਾ ਖਹਿੜਾ ਛੱਡੋ, ਇਹ ਬਹੁਤ ਵਿਕ ਰਹੀਆਂ ਨੇ ਪਿੰਡਾਂ ਦੇ ਵਿੱਚ। ਇਹ ਸਟਿੰਗ, ਸਟਿੰਗ, ਇਹ ਸਟਿੰਗ ਹੈ।
ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ ਵੀ ਪੰਜ ਛੇ ਤੋਂ ਸੱਤ, ਛੇ ਸੱਤ ਦੁਕਾਨਾਂ ਹੋਣਗੀਆਂ। ਹਰ ਇੱਕ ਦੁਕਾਨ ਦੇ ਉੱਪਰ ਇਹ ਤਿੰਨ ਪੇਟੀਆਂ ਲੱਗਦੀਆਂ ਨੇ, ਤਿੰਨ ਤੋਂ ਚਾਰ ਪੇਟੀਆਂ। ਕਹਿਣ ਦਾ ਭਾਵ ਮੈਨੂੰ ਲੱਗਦਾ ਇਹ 20-30 ਪੇਟੀਆਂ ਸਾਡੇ ਪਿੰਡ ਦੇ ਵਿੱਚ ਇਹ ਲੱਗਦੀਆਂ ਨੇ ਸਟਿੰਗ ਦੀਆਂ। ਸਾਡੇ ਪਿੰਡ ਦੀ ਗੱਲ ਨਹੀਂ, ਹਰੇਕ ਪਿੰਡ ਦੇ ਵਿੱਚ ਇਹ ਬਹੁਤ ਵੱਡੀ ਪੱਧਰ ਤੇ ਵਿਕ ਰਹੀ ਆ। 250 ml ਦੀ ਸਟਿੰਗ ਆ ਇਹ, 20 ਰੁਪਏ ਦੀ ਸਟਿੰਗ ਆ ਇਹ। ਜੇ ਆਪਾਂ ਗੱਲ ਕਰੀਏ, 250 ml ਦੀ ਹੈ, ਜੇ ਦੋ ਦੀ ਗੱਲ ਕਰੀਏ ਅੱਧਾ ਲੀਟਰ ਹੋ ਗਿਆ 40, ਤੇ ਜੇ ਆਪਾਂ ਚਾਰ ਦੀ ਗੱਲ ਕਰੀਏ ਤਾਂ ਚਾਰ ਦਾ ਜਿਹੜੀਆਂ ਹੈ, ਚਾਰ ਦਾ ਹੋ ਗਿਆ 1 ਲੀਟਰ, 80 ਰੁਪਏ ਦਾ ਲੀਟਰ ਹੋ ਗਿਆ। 80 ਰੁਪਏ ਦਾ ਜਿਹੜਾ ਲੀਟਰ ਇਹ ਬਣ ਗਿਆ ਸਟਿੰਗ ਤੁਸੀਂ ਪੀ ਰਹੇ ਹੋ। ਤੁਸੀਂ ਮੈਨੂੰ ਇਹ ਦੱਸੋ ਵੀ 50-55 ਰੁਪਏ, ਆਪਣੇ 60 ਰੁਪਏ ਦੁੱਧ ਵਿਕਦਾ, ਦੁੱਧ ਪੀ ਲਓ। ਆ ਕਿੰਨੀ ਤੁਹਾਡੇ ਨੁਕਸਾਨਦਾਇਕ ਆ ਤੁਹਾਡੇ ਲਈ, ਇਹ ਕਿੰਨੀ ਨੁਕਸਾਨਦਾਇਕ ਆ। ਜਿਵੇਂ ਮੰਨ ਕੇ ਚੱਲ ਕਿਸੇ ਨੇ ਜਾਂ ਤਾਂ ਚਿੱਟਾ ਪੀ ਲਿਆ, ਜਾਂ ਕੋਈ ਗੋਲੀ ਖਾ ਲਈ, ਜਾਂ ਕੁਝ ਵੀ ਖਾ ਲਿਆ, ਜਾਂ ਕੁਝ ਆਪਣਾ ਮਾੜੇ ਮੋਟੀ ਕੋਈ ਚਮਚਾ ਲਾ ਲਿਆ, ਲਾਉਣ ਤੋਂ ਬਾਅਦ ਸਟਿੰਗ ਪੀਂਦੇ ਨੇਗੇ। ਸਟਿੰਗ ਕੰਮ ਕਰਦੇ ਆ ਖੋਰਨ ਦਾ, ਨਸ਼ਾ ਕਰਕੇ ਫਿਰ ਇਹ ਪੀਂਦੇ ਨੇ। ਇਸ ਤੋਂ ਬਾਅਦ ਸੁੱਕਾ ਸਮਾਨ ਚੱਕ ਕੇ। ਇਹ ਬਹੁਤ ਨੁਕਸਾਨਦਾਇਕ ਹੈ। ਇਕੱਲਾ ਇਹ ਕੈਮੀਕਲ ਵਿੱਚ ਪਾ ਕੇ ਤਿਆਰ ਕਰੀ ਹੋਈ ਹੈ, ਬਹੁਤ ਮਾਰੂ ਸਾਬਤ ਹੋ ਰਹੀ ਹੈ। ਕੋਈ ਦੁੱਧ ਪੀ ਲਓ, ਕੋਈ ਜੂਸ ਪੀ ਲਓ, ਕੋਈ ਤਾਜ਼ਾ ਕਢਾ ਕੇ ਜੂਸ ਪੀ ਲਓ। ਮਰਦੇ ਤਾਂ ਤੁਸੀਂ ਆਪ ਹੋ। 30 ਰੁਪਏ ਦਾ ਗਲਾਸ ਜੂਸ ਦਾ ਵਧੀਆ 40 ਰੁਪਏ ਦਾ ਮਿਲ ਜਾਂਦਾ। ਚਲ ਵੱਧ ਤੋਂ ਵੱਧ ਜੇ ਵਧੀਆ 50 ਰੁਪਏ ਦਾ ਮਿਲ ਜਾਂਦਾ। ਪਰ ਆਹ ਤੁਸੀਂ ਸਟਿੰਗਾਂ ਦੋ ਦੋ ਤਿੰਨ ਤਿੰਨ ਖਿੱਚੀ ਜਾਂਦੇ ਹੋ। ਮੈਨੂੰ ਲੱਗਦਾ ਵੀ ਇਹ 15 ਸਾਲ ਤੋਂ ਲੈ ਕੇ 22-23 ਸਾਲ ਤੱਕ ਦੇ ਨੌਜਵਾਨ ਤਾਂ ਬਾਹਲੇ ਪੀਂਦੇ ਨੇ, ਸਾਰੇ ਇਹ ਪੀ ਤੁਰੇ ਜਾਂਦੇ ਨੇਗੇ। ਇਹ ਬਹੁਤ ਹਾਨੀਕਾਰਕ ਹੈ। ਕੀ ਪੀ ਜਾਂਦੇ ਹੋ? ਜਿੰਨੇ ਵੀ ਤੁਸੀਂ ਕੋਕ ਸ਼ੋਕ ਜਿੰਨਾ ਵੀ ਤੁਸੀਂ ਕੁਝ ਪੀਂਦੇ ਹੋ, ਬਹੁਤ ਹਾਨੀਕਾਰਕ ਹੈ। ਇੰਨੀਆਂ ਵਿਕਦੀਆਂ ਨੇ ਸਟਿੰਗਾਂ, ਇੰਨੀਆਂ ਪੀਂਦੇ। ਤੂੰ ਤਾਂ ਨਹੀਂ ਪੀਂਦਾ ਸਟਿੰਗ? ਸਹੁੰ ਖਾ ਮਾਰੇ।
ਹਾਂ।
ਹੈਂ? ਇੱਧਰ ਆ, ਇੱਧਰ ਸਟੋਰੀ ਚ ਆ। ਪੱਕਾ ਨਹੀਂ ਪੀਂਦਾ ਤੂੰ?
ਨਾ, ਮੈਂ ਕਦੇ ਪੀਤੀ ਨਹੀਂ।
ਦੇਖ ਲਾ।
ਕੋਕ।
ਕੋਕ, ਕੋਕ ਚ ਕੀ ਗਾਂ ਕੋਈ ਤਾਕਤ ਆ?
ਨਾ, ਕੋਕ ਨਾਲ ਸਹੀ ਹੈ ਇਹ।
ਉਹ ਭਰਾਵਾ, ਇਹ ਸਾਰੇ ਕੈਮੀਕਲਾਂ ਤੋਂ ਤਿਆਰ ਕਰੀਆਂ ਹੋਈਆਂ ਚੀਜ਼ਾਂ ਨੇਗੀਆਂ।
ਇਹ ਨਹੀਂ ਸਹੀ ਹੈਗੀ।
ਕੋਈ ਘਰ ਦਾ ਦੁੱਧ ਪੀ ਲਓ, ਕੋਈ ਜੂਸ ਪੀ ਲਓ, ਕੋਈ ਫਰੂਟ ਖਾ ਲਓ। ਆਹ ਨਾ ਜਾਂ ਹੱਥ ਨੇ ਦਾਰੂ ਖਿੱਚ ਲੈਂਦੇ ਨੇ ਜਾਂ ਉਹਨਾਂ ਦੇ ਖਿੱਚ ਲੈਂਦੇ ਨੇ। ਕਦੋਂ ਤੁਸੀਂ ਸਿੱਧੇ ਰਾਹ ਪਾਵੋਗੇ? ਆਹ ਚੀਜ਼ਾਂ ਪੀ ਪੀ ਆਪਦਾ ਸਰੀਰ ਗਾਲੀ ਜਾਂਦੇ ਹੋ। ਮੈਂ ਨਾ ਤੁਹਾਨੂੰ ਗੱਲ ਦੱਸਦਾ, ਮੈਨੂੰ ਡਾਕਟਰ ਕੋਲ ਜਾਣਾ ਪੈਂਦਾ, ਪਰ ਜਿੰਨੀਆਂ ਪ੍ਰੋਬਲਮਾਂ ਨਾ ਮੈਂ ਕਈ ਵਾਰ ਸਾਹਮਣਾ ਕਰਦਾ ਨਾ, ਮੈਂ ਕਰਦਾ, ਮੈਂ ਸਰੀਰ ਦੀ ਬਹੁਤ ਜ਼ਿਆਦਾ ਪਹਿਲਾਂ ਫਿਟਨੈਸ ਰੱਖੀ ਹੋਈ ਸੀ। ਹੁਣ ਮੈਨੂੰ ਮਿਲਣਾ ਗਿਲਣਾ, ਉਹ ਕਰਨਾ, ਉਹ ਕਰਨਾ, ਜਿੰਨੀ ਮੇਰੀ ਜ਼ਿੰਦਗੀ 'ਚ ਸਟ੍ਰੈਸ ਆ ਜਾਂ ਕੰਮ ਨੇ ਬਹੁਤ ਨੇ, ਪਰ ਆਹ ਬਹੁਤ ਨੁਕਸਾਨਦਾਇਕ ਹੈ। ਸਟਿੰਗ ਜੀ ਪੀਣੋਂ ਛੱਡੋ, ਸਾਰਿਆਂ ਨੂੰ ਬੇਨਤੀ ਹੈ ਇਹ। ਜਿੰਨੇ ਵੀ ਪਿੰਡਾਂ 'ਚ ਵਿਕ ਰਹੇ, ਜਿੰਨੇ ਵੀ ਤੁਸੀਂ ਮੈਨੂੰ ਪਿਆਰ ਕਰਦੇ ਹੋ, ਨੌਜਵਾਨ ਸਾਰੇ, ਛੋਟੇ ਵੱਡੇ ਭਰਾ, ਇਹ ਬਹੁਤ ਹਾਨੀਕਾਰਕ ਹੈ। ਇਸ ਕਰਕੇ ਤੁਸੀਂ ਕੋਈ ਚੰਗੀ ਚੀਜ਼ ਖਾਓ ਪੀਓ, ਤੇ ਇਹੀ ਤੁਹਾਨੂੰ ਮੇਰੀ ਬੇਨਤੀ ਆ। ਆਹ ਸਟਿੰਗਾਂ ਸਟੁੰਗਾਂ ਜਿਹਾ ਖਹਿੜਾ ਛੱਡੋ, ਇਹ ਬਹੁਤ ਵਿਕ ਰਹੀਆਂ ਨੇ ਪਿੰਡਾਂ ਦੇ ਵਿੱਚ।